ਵਲੋਦ ਨਗਰ ਪੰਚਾਇਤ ਦੀਆਂ ਚੋਣਾਂ ਦੌਰਾਨ ਆਮ ਆਦਮੀ ਪਾਰਟੀ ਵੱਲੋਂ ਇੱਕ ਪਿੰਟਰ ਨੂੰ ਟਿਕਟ ਦੇ ਕੇ ਵਾ ਨੰਬਰ 2 ਤੋਂ ਚੋਣ ਮੈਦਾਨ ਵਿੱਚ ਉਤਾਰਿਆ ਗਿਆ ਜਗਦੀਪ ਸਿੰਘ ਨਾਮਕ ਇਹ ਪਿੰਟਰ ਤੜਕੇ ਉੱਠ ਕੇ ਚੋਣ ਪ੍ਰਚਾਰ ਕਰਦਾ ਹੈ ਤੇ ਫਿਰ ਦਿਹਾੜੀ ਲਗਾਉਣ ਲਈ ਜਾਂਦਾ ਹੈ ਸ਼ਾਮ ਨੂੰ ਫਿਰ ਆ ਕੇ ਚੋਣ ਪ੍ਰਚਾਰ ਕਰਦਾ ਹੈ ਜਗਦੀਪ ਸਿੰਘ ਨੇ ਕਿਹਾ ਕਿ ਉਸਨੇ ਕਦੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀ ਕਿ ਉਹ ਐਮਸੀ ਦੀਆਂ ਵੋਟਾਂ ਵਿੱਚ ਖੜੇਗਾ ਜਗਦੀਪ ਸਿੰਘ ਜੀ ਪਿੰਡਾਂ ਚ ਬਾੜ ਨੰਬਰ 2 ਦੇ ਵਿੱਚੋਂ ਚੋਣ ਲੜ ਰਹੇ ਨੇ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਨੇ ਤੁਹਾਨੂੰ ਟਿਕਟ ਦਿੱਤੀ ਆ ਪਹਿਲਾਂ ਵੀ ਪਾਰਟੀ ਹੁੰਦੀ ਆ ਜੀ ਤੁਸੀਂ ਆਪਣੇ ਰੋਲ ਜਿਹੜੇ ਆ ਮਿਹਨਤ ਕਰਕੇ ਪਰਿਵਾਰ ਦਾ ਗੁਜ਼ਾਰਾ ਵੀ ਕਰਦੇ ਲੱਗਦਾ ਸੀ ਕਦੇ ਆ ਤੁਸੀਂ ਟਿਕਟ ਲੈ ਕੇ ਇਮਰਾਨ ਚ ਉਤਰੋ ਨਹੀਂ ਜੀ ਕਦੇ ਨਹੀਂ ਲੱਗਿਆ ਜੀ ਇਹ ਸੁਪਨਾ ਹੀ ਸੀਗਾ ਜੀ ਮੇਰਾ ਇੱਕ ਵੀ ਐਦਾਂ ਮੈਂ ਬੋਟਾਂ ਦੇ ਵਿੱਚ ਖੜਾ ਤਾਂ ਵਿਕਾਸ ਜ਼ਰੂਰ ਕਰੀ ਜਿੱਦਾਂ ਪਹਿਵੰਤਮਾਨ ਸਰਕਾਰ ਨੇ ਬਹੁਤ ਪੰਜਾਬ ਦੇ ਵਿੱਚ ਵਿਕਾਸ ਕੀਤਾ ਹੁਣ ਤੱਕ ਤਾਂ ਮੇਰਾ ਵੀ ਇੱਕ ਸੁਪਨਾ ਸੀਗਾ ਵੀ ਮੈਂ ਵੀ ਇੰਨਾ ਦੀ ਲਾਈਨ ਦੇ ਵਿੱਚ ਐਦਾਂ ਹੀ ਤੁਰਾਂ ਇਹ ਇਦਾਂ ਹੀ ਆਪਣੀ ਪਾੜ ਦਾ ਆਪਣੇ ਸ਼ਹਿਰ ਦਾ ਵੀ ਵਿਕਾਸ ਹੋ ਗਏ ਕਿਸ ਤਰ੍ਹਾਂ ਪਤਾ ਲੱਗਾ ਟਿਕਟ ਦਾ ਕਿਵੇਂ ਐਲਾਨ ਹੋਇਆ ਇਹ ਟਿਕਟ ਦਾ ਜੀ ਬਸ ਅਸੀਂ ਮਿਹਨਤ ਕਰਦੇ ਰਹੇ ਡੋਰ ਟੂ ਡੋਰ ਵੀ ਹਰ ਰੋਜ਼ ਪਿੰਡਾਂ ਦੇ ਵਿੱਚ ਵੀ ਇਦਾਂ ਸ਼ਹਿਰਾਂ ਦੇ ਵਿੱਚ ਵੀ ਜਾਂਦੇ ਰਹੇ ਅਸੀਂ ਸਰਕਾਰ ਦੇ ਨਾਲ ਹੀ ਚੱਲਦੇ ਰਹੇ ਤੇ ਮਾਨ ਸਾਹਿਬ ਦੀ ਉਹ ਕਿਰਪਾ ਜੀ ਆਪਣੇ ਤੇ ਜਿਨ੍ਹਾਂ ਨੇ ਸਾਨੂੰ ਟਿਕਟ ਦਿੱਤੀ ਹੈ ਜੀ ਜਦੋਂ ਇਥੇ ਅਨਾਉਂਸ ਹੋਇਆ ਜਾਂ ਪਾਰਟੀ ਉੱਧਰ ਵੱਲੋਂ ਜਾਇ ਅਵੇਲੇ ਵੱਲੋਂ ਹਾਂ ਜਿਵੇਂ ਜ ਮਹਿਸੂਸ ਹੋਇਆ ਬਹੁਤ ਵਧੀਆ ਮਹਿਸੂਸ ਹੋਇਆ ਜੀ ਖੁਸ਼ੀ ਬਹੁਤ ਹੋਈ ਵੀ ਮੈਂ ਤਾਂ ਹੁਣ ਰਾਸ ਆ ਗਈ ਜੀ ਆਪਣੀ ਐਮਐਲਏ ਸਾਹਿਬ ਦਾ ਸਾਡੇ ਗਿਆਸਪੁਰਾ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ ਜੀ ਕੀ ਕੰਮ ਕਰਦੇ ਸੀ ਮੈਂ ਪੇਂਟ ਦਾ ਕੰਮ ਕਰਦਾ ਸੀ ਕਿੰਨੇ ਟਾਈਮ ਤੋਂ ਜੀ ਮੈਂ ਦੇਖ ਲਓ ਪੜਨ ਲੱਗੇ ਨੇ ਸ਼ੁਰੂ ਕਰਤਾ ਸੀਗੇ ਨਾਲ ਦੇ ਨਾਲ ਵੀ ਨੌਕਰੀ ਤਾਂ ਪਹਿਲਾਂ ਸਰਕਾਰਾਂ ਦੇ ਵਿੱਚ ਕਾਲੀ ਸਰਕਾਰ ਸੀ ਕਾਂਗਰਸੀ ਵੀ ਨੌਕਰੀ ਤਾਂ ਦੇਖ ਹੀ ਨਹੀਂ ਰਹੀ ਸੀਗੀ ਜੀ ਮੈਂ ਬਹੁਤ ਪ੍ਰੈਕਟਿਸਾਂ ਵੀ ਕੀਤੀਆਂ ਜੀ ਕੌਲਸਰੇ ਵੀ ਟ੍ਰਾਇਲ ਕੱਡੇ ਸਾਰਾ ਕੁਝ ਕਲੀਅਰ ਕਰ ਰਿਹਾ ਆਰਮੀ ਦੇ ਵੀ ਟ੍ਰਾਇਲ ਕੱਡੇ ਹੋਰ ਬਹੁ ਪੇਪਰ ਦਿੱਤੇ ਪਰ ਕਿਤੇ ਸਪਾਰਸ ਤੋਂ ਬਿਨਾ ਭਰਤੀ ਨਹੀਂ ਹੁੰਦਾ ਜੀ ਬੰਦਾ ਹੁਣ ਮਾਨ ਸਰਕਾਰ ਐਦਾਂ ਦੀ ਆ ਵੀ ਬਿਨਾ ਸਪਾਰਸ ਤੋਂ ਬਿਨਾ ਪੈਸੇ ਤੋਂ ਹਰ ਇੱਕ ਬੰਦੇ ਨੂੰ ਕਿਵੇਂ ਨਾ ਕਿਵੇਂ ਉਹਨਾਂ ਹੀ ਕੁਆਲਿਫਿਕੇਸ਼ਨ ਦੇਖ ਕੇ ਤਰੱਕੀ ਦੇਖ ਕੇ ਫੇਰ ਨੌਕਰੀ ਮਿਲਦੀ ਏ ਲੋਕ ਮੌਕਾ ਦਿੰਦੇ ਆ ਤੁਹਾਨੂੰ ਐਮਸੀ ਬਣਾ ਕੇ ਤਾਂ ਕੀ ਪਹਿਲ ਰੋਗੀ ਤੁਹਾਡੀ ਪਹਿਲ ਜੀ ਮੈਂ ਪਹਿਲਾਂ ਤਾਂ ਵਾਰਡ ਨੂੰ ਨਸ਼ਾ ਮੁਕਤ ਕਰੂੰਗਾ ਜੀ ਤੇ ਬੱਚਿਆਂ ਨੂੰ ਸਪੋਰਟ ਸਕੀਟਾਂ ਵੀ ਵੰਡੀਆਂ ਜਾਣਗੀਆਂ ਬੱਚਿਆਂ ਨੂੰ ਖੇਡਾਂ ਦੇ ਨਾਲ ਜੋੜਿਆ ਜਾਊਗਾ ਕਿਉਂਕਿ ਮੈਂ ਵੀ ਇੱਕ ਸਪੋਰਟਸਮੈਨ ਆਈ ਕਬੱਡੀ ਪਲੇਅਰ ਮੈਂ ਵੀ ਇਹੀ ਚਾਹੂੰਗਾ ਵੀ ਮੇਰੀ ਲੈਂਡਿੰਗ ਤਾਂ ਮਿੱਤੂ ਵਧੀਆ ਬਣ ਕੇ ਬੱਚੇ ਮੂਰੇ ਆਉਣ ਜੀ ਕਿਹੜੇ ਕਿਹੜੇ ਮੁੱਦੇ ਲੈ ਕੇ ਤੁਸੀਂ ਜਾ ਰਹੇ ਮੁੱਦੇ ਤਾਂ ਜੀ ਬਹੁਤ ਨੇਗੇ ਜੀ ਮੁੱਦੇ ਆਪਣੇ ਸ਼ਹਿਰ ਦੇ ਵਿੱਚ ਮੇਰੀ ਬਾੜ ਦੇ ਵਿੱਚ ਗਲੀਆਂ ਨਾਲੀਆਂ ਸੀਵਰੇਜ ਦੇ ਨੇ ਜੀ ਸਟਰੀਟ ਲਾਈਟਾਂ ਦੇ ਨੇਗੇ ਤੇ ਹੋਰ ਵੀ ਆਪਣੇ ਕੱਚੇ ਕਰਮਚਾਰੀਆਂ ਨੂੰ ਉਹ ਵੀ ਪੱਕੇ ਕਰਾਏ ਜਾਣਗੇ ਸਫਾਈ ਕਰਮਚਾਰੀ ਨੇ ਜੀ ਜਿੰਨਾ ਵੀ ਜ਼ੋਰ ਲੱਗੂਗਾ ਸੀ ਸਰਕਾਰ ਦੇ ਅੱਗੇ ਬੇਨਤੀ ਕਰਕੇ ਉਹਨਾਂ ਨੂੰ ਪੱਕੇ ਕਰਾਉਣ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਕਿਸ ਤਰ੍ਹਾਂ ਕਰਦੇ ਹੋ ਜਿਹੜਾ ਪੇਂਟ ਦਾ ਕੰਮ ਕਰਦੇ ਹੋ? ਪੇਂਟ ਦਾ ਕੰਮ ਜੀ ਪਹਿਲਾਂ ਤਾਂ ਲੇਬਰ ਦੇ ਨਾਲ ਕਰ ਰਹੇ ਸੀਗੇ ਜੀ। ਹੁਣ ਸਾਡੇ ਨਾਲ ਮੁੰਡੇ ਹੋਰ ਵੀ ਨੇ ਜੀ ਜੁੜੇ ਹੋਏ ਤੇ ਉਹ ਵੀ ਸਾਥ ਦੇ ਰਹੇ ਨੇਗੇ। ਇਲੈਕਸ਼ਨ ਦੌਰਾਨ ਕਿੱਦਾਂ ਕਰਦੇ ਆ ਜੀ ਹੁਣ? ਇਲੈਕਸ਼ਨ ਦੌਰਾਨ ਡੋਰ ਟੂ ਡੋਰ ਵੀ ਸਵੇਰ ਮਾਰਨਿੰਗ ਜਾ ਰਹੇ ਆ ਜੀ। ਸਵੇਰ 4-5 ਵਜੇ ਉੱਠ ਕੇ 6 ਵਜੇ ਨਿਕਲ ਜਾਂਦੇ ਆ ਡੋਰ ਟੂ ਡੋਰ ਕਰਕੇ ਫੇਰ ਕੰਮ ਤੇ ਵੀ ਦਿਹਾੜੀ ਲਾ ਕੇ ਵੀ ਆਈਦੀ ਆ। ਉਸ ਤੋਂ ਬਾਅਦ ਆ ਕੇ ਘਰੇ ਹੁਣ ਮੈਂ ਖਾਣਾ ਖਾਣ ਆਇਆ ਸੀਗਾ ਕੰਮ ਤੋਂ ਹੀ ਆਏ ਖਾਣਾ ਖਾਣਾ ਤੇ ਐਮਐਲਏ ਸਾਹਿਬ ਦਾ ਫੋਨ ਆਇਆ ਜੀ ਮੈਨੂੰ ਕਹਿੰਦੇ ਵੀ ਅਸੀਂ ਆ ਰਹੇ ਹਾਂ ਮੈਂ ਕਿਹਾ ਕੋਈ ਗੱਲ ਨਹੀਂ ਵੈਲਕਮ ਜੀ ਜਰੂਰ ਆਓ ਹੁਣ ਮੈਂ ਖਾਣਾ ਖਾ ਕੇ ਫਿਰ ਕੰਮ ਤੇ ਜਾਣਾ ਜੀ ਫਿਰ ਰਾਤ ਨੂੰ ਫੇਰ ਡੋਰ ਟੂ ਡੋਰ ਹੋਗਾ ਜੀ ਹਾਂਜੀ ਕੀ ਮੋਟਿਵ ਰਿਆ ਜਿਹੜੇ ਤੁਸੀਂ ਚਾਹੇ ਪੁਰਾਣੇ ਵਲੰਟੀਅਰ ਕਹੇ ਲੋ ਜਾਂ ਆਮ ਘਰਾਂ ਦੇ ਜਿਹੜੇ ਨੌਜਵਾਨ ਨੇ ਜਾਂ ਕੋਈ ਹੋਰ ਲੋਕ ਨੇ ਉਹਨਾਂ ਨੂੰ ਟਿਕਟ ਦਿੱਤੀਆਂ ਕੌਣ ਤੱਕ ਜਿਹੜੇ ਸਾਡੇ ਐਮਐਲਏ ਦਾ ਹੋਰ ਵੱਡੇ ਵੱਡੇ ਅਹੁਦੇਦਾਰ ਉਹਨਾਂ ਦੇ ਧੀਆਂ ਪੁੱਤੀ ਕੌਂਸਲਰ ਬਣਦੇ ਰਹੇ ਉਹਨਾਂ ਦੇ ਧੀਆਂ ਪੁੱਤੀ ਪ੍ਰਧਾਨ ਬਣਦੇ ਰਹੇ ਇਹ ਪਹਿਲੀ ਸਰਕਾਰ ਆ ਆਮ ਆਦਮੀ ਪਾਰਟੀ ਦੀ ਸ਼੍ਰੀ ਰਵਿੰਦ ਕੇਜਰੀਵਾਲ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਸੋਚ ਕਿਉਂਕਿ ਮਾਨ ਸਾਹਿਬ ਆਪਣੀ ਹਰ ਇੱਕ ਸਪੀਚ 'ਚ ਇਹ ਕਹਿੰਦੇ ਸੀ ਕਿ ਕੀ ਸਾਡੇ ਮੁੰਡੇ ਚੇਅਰਮੈਨ ਨਹੀਂ ਬਣ ਸਕਦੇ ਕੀ ਸਾਡੇ ਮੁੰਡੇ ਕੌਂਸਲਰ ਨਹੀਂ ਬਣ ਸਕਦੇ ਅੱਜ ਉਹਨਾਂ ਦੇ ਸੁਪਨਿਆਂ ਨੂੰ ਬੂਰਪੈਂਦਾ ਨਜ਼ਰ ਆ ਰਿਹਾ ਕਿ ਜਦੋਂ ਇੱਕ ਪੇਂਟ ਕਰਨ ਵਾਲਾ ਉਹਨਾਂ ਨੂੰ ਵੀ ਟਿਕਟ ਦਿੱਤੀ ਆ ਦੋ ਬੰਦੇ ਇਦਾਂ ਦੇ ਨੇ ਜਿਹੜੇ ਪੇਂਟ ਕਰਦੇ ਨੇ ਸਾਡੇ ਮਲੋਤ ਸ਼ਹਿਰ ਦੇ ਵਿੱਚ ਤੇ ਇੱਕ ਬੰਦਾ ਇਹ ਆ ਇਦਾਂ ਦਾ ਜਿਹੜਾ ਚਾਹ ਬਣਾ ਕੇ ਆਪਣਾ ਗੁਜ਼ਾਰਾ ਕਰਦਾ ਉਹਨੂੰ ਟਿਕਟ ਦਿੱਤੀ ਗਈ ਆ ਜਿਹੜੇ ਬਿਲਕੁਲ ਗਰੀਬ ਘਰਾਂ ਦੇ ਬੱਚੇ ਨੇ ਜਿਨ੍ਹਾਂ ਨੇ ਕਦੇ ਸੁਪਨਾ ਨਹੀਂ ਸੀ ਲਿਆ ਜਿਨ੍ਹਾਂ ਨੇ ਕਦੇ ਸੋਚਿਆ ਹੀ ਨਹੀਂ ਸੀ ਕਿ ਸਾਡੇ ਪਰਿਵਾਰ ਨੂੰ ਵੀ ਕਦੇ ਟਿਕਟ ਮਿਲੂਗੀ ਕਿਉਂਕਿ ਟਿਕਟ ਜਿਆਦਾ ਐਮਐਲਏਾਂ ਦੇ ਧੀਆਂ ਪੁੱਤਾਂ ਨੂੰ ਮਿਲਦੀ ਆ ਜਾਂ ਉਹਦੇ ਨਜ਼ਦੀਕਿਆਂ ਨੂੰ ਮਿਲਦੀ ਆ ਜਾਂ ਜਿਹੜੇ ਵੱਡੇ ਧਨੌੜ ਪੈਸੇ ਵਾਲਿਆ ਉਹਨਾਂ ਨੂੰ ਮਿਲਦੀ ਆ ਇਹ ਪਹਿਲੀ ਸਰਕਾਰ ਆਮ ਆਦਮੀ ਪਾਰਟੀ ਦੀ ਜਿਹੜੀ ਕਿ ਆਮ ਲੋਕਾਂ ਨੂੰ ਆਮ ਗਰੀਬ ਘਰਾਂ ਦੇ ਲੋਕਾਂ ਨੂੰ ਟਿਕਟਾਂ ਦੇ ਕੇ ਨਵਾਜਦੀ ਆ ਤੇ ਉਹਨਾਂ ਨੂੰ ਵੱਡੇ ਵੱਡੇ ਅਹੁਦੇ ਦਿੰਦੀ ਆ ਮਲੋਤ ਦੇ ਜੇਕਰ ਗੱਲ ਕਰੀਏ ਤਾਂ ਕਿਹੜੇ ਮੁੱਦੇ ਜਿਹੜੇ ਅੱਜ ਤੱਕ ਹੱਲ ਨਹੀਂ ਹੋ ਸਕੇ ਦੇਖੋ ਮਲੋਤ ਸ਼ਹਿਰ ਪਿਛਲੇ ਜਦੋਂ ਉਹਦਾ ਮਲੋਤ ਸ਼ਹਿਰ ਬਣਿਆ ਕਾਲੀ ਕਾਂਗਰਸੀਆਂ ਦਾ ਇੱਥੇ ਦਬਦਬਾ ਰਿਆ ਕੁਝ ਕੁ ਪਰਿਵਾਰ ਜਿਹੜੇ ਕਿ ਮਲੋਤ ਸ਼ਹਿਰ ਦੇ ਉੱਤੇ ਹਮੇਸ਼ਾ ਆਪਣਾ ਰਾਜ ਕਰਦੇ ਰਹੇ ਉਹੀ ਉੱਤਰਕਾਟੋਂ ਮਹਿ ਚੜਾਂ ਵਾਲੀ ਰਾਜਨੀਤੀ ਇਸ ਮਲੋਤ ਸ਼ਹਿਰ ਦੇ ਵਿੱਚ ਕਰਦੇ ਰਹੇ ਉਹਨਾਂ ਨੇ ਮਲੋਤ ਸ਼ਹਿਰ ਦਾ ਵਿਕਾਸ ਨਹੀਂ ਵਿਨਾਸ਼ ਕੀਤਾ ਉਹਨਾਂ ਨੇ ਜੇ ਇੱਥੇ ਸੀਵਰੇਜ ਪਾਉਣਾ ਸੀ ਤਾਂ ਉਹ ਵੀ ਉਲਟੇ ਪਾਸੇ ਨੂੰ ਉਲਟੀ ਦਿਸ਼ਾ ਨੂੰ ਉਹਨਾਂ ਨੇ ਪਾਣੀ ਲੈ ਕੇ ਗਿਆ ਜਿੱਥੇ ਕਿ ਲੋਕਾਂ ਦਾ ਪਾਣੀ ਉਸ ਸਾਈਡ ਨੂੰ ਜਾਂਦਾ ਹੀ ਨਹੀਂ ਉਹ ਪਾਣੀ ਉਧਰ ਨੂੰ ਜਾਣ ਦੀ ਬਜਾਏ ਟ੍ਰੀਟਮੈਂਟ ਪਲਾਂਟ 'ਚ ਜਾਣ ਦੀ ਬਜਾਏ ਲੋਕਾਂ ਦੇ ਘਰਾਂ 'ਚ ਜਾਂਦਾ ਕੋਦੀਆਂ ਦਾ ਬੁਰਾ ਹਾਲ ਹੈ ਗਲੀਆਂ ਦਾ ਬੁਰਾ ਹਾਲ ਹੈ ਕੋਈ ਵੀ ਜਾਨੀ ਕਿ ਮਲੋਤ ਸ਼ਹਿਰ ਦੇ ਵਿੱਚ ਕੋਈ ਇਦਾਂ ਦੀ ਚੀਜ਼ ਨਹੀਂ ਹੈ ਜਿਹੜੀ ਕਿ ਇਹਨਾਂ ਨੇ ਬਣਾਈ ਹੋਵੇ ਪਿਛਲੇ 1 ਸਾਲ ਤੋਂ ਜਦੋਂ ਤੋਂ ਨਗਰ ਕੌਂਸਲਾਂ ਭੰਗ ਹੋਈਆਂ ਨੇ ਉਦੋਂ ਤੋਂ ਜਿਹੜਾ ਪ੍ਰਬੰਧਕ ਦੇ ਹੱਥ ਆਇਆ ਤੇ ਉਸ ਤੋਂ ਬਾਅਦ ਮਲੋਤ ਸ਼ਹਿਰ ਦੇ ਵਿੱਚ ਅਸੀਂ ਕੁਝ ਤਰੱਕੀ ਕਰਨ ਦੀ ਕੋਸ਼ਿਸ਼ ਕੀਤੀ ਹੈ ਲੋਕ ਜਾਣਦੇ ਨੇ ਕਿ ਜਦੋਂ ਅਸੀਂ ਬੱਸ ਸਟੈਂਡ ਦੇ ਕੋਲੇ ਜਾਂਦੇ ਸੀ ਕੂੜੇ ਦੇ ਢੇਰ ਸੀ ਉਹਨਾਂ ਦੇ ਕੂੜੇ ਦੇ ਢੇਰਾਂ ਨੂੰ ਸਾਫ਼ ਕਰਾਇਆ ਬਾਕੀ ਪਾਰਕਾਂ ਵੀ ਬਣੀਆਂ ਨੇ ਗਲੀਆਂ ਕੁਝ ਬਣੀਆਂ ਨੇ ਹੋਰ ਵੀ ਹੁਣ ਅਸੀਂ ਮਲੋਤ ਸ਼ਹਿਰ ਵਾਸੀਆਂ ਨੂੰ ਇਹ ਬੇਨਤੀ ਕਰਦੇ ਆਂ ਕਿ ਜੇ ਉਹ ਆਮ ਆਦਮੀ ਪਾਰਟੀ ਦੇ ਸਾਰੇ 11 ਦੇ 11 ਕੌਂਸਲਰਾਂ ਨੂੰ ਜੁਟਾ ਕੇ ਉਹ ਆਮ ਆਦਮੀ ਪਾਰਟੀ ਦੀ ਅਥੇ ਨਗਰ ਪੰਚਾਇਤ ਬਣਾਉਣਗੇ ਤਾਂ ਮਲੋਤ ਸ਼ਹਿਰ ਦਾ ਅਸੀਂ ਸਰਪੱਖੀ ਵਿਕਾਸ ਕਰਾਂਗੇ ਜਿਹੜੇ ਰਹਿੰਦੇ ਕੰਮ ਨੇ ਉਹ ਮਲਾਉਤ ਸ਼ਹਿਰ ਦੇ ਵਿੱਚ ਕੀਤੇ ਜਾਣਗੇ ਬਹੁਤ ਸਾਰੇ ਇਥੇ ਸੀਵਰੇਜ ਦਾ ਕੰਮ ਹੋਣ ਵਾਲਾ ਗਲੀਆਂ ਦਾ ਕੰਮ ਹੋਣ ਵਾਲਾ ਪਾਰਕਾਂ ਦਾ ਕੰਮ ਹੋਣ ਵਾਲਾ ਕਮਿਊਨਿਟੀ ਸੈਂਟਰ ਆ ਇਥੇ ਉਹਦਾ ਕੰਮ ਹੋਣ ਵਾਲਾ ਬਹੁਤ ਸਾਰੇ ਕੰਮ ਨੇ ਜਿਹੜੇ ਹੋਣ ਵਾਲੇ ਨੇ ਉਹ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਸਾਡੀ ਨਗਰ ਪੰਚਾਇਤ ਬਣਦੀ ਆ ਤਾਂ ਬੜੀ ਜਲਦੀ ਉਹ ਕੰਮ ਕਰਾਏ ਜਾਣਗੇ ਟ੍ਰੈਫਿਕ ਦੀ ਸਮੱਸਿਆ ਦਾ ਸਿਆਰ ਹੈ ਕਿ ਕਾਫੀ ਜ਼ਿਆਦਾ ਰਹਿੰਦੀ ਆ ਲਗਨ ਲਈ ਟ੍ਰੈਫਿਕ ਦੇ ਬਦਲ ਮੇ ਰੂਟ ਦੇ ਲਈ ਅਸੀਂ ਲਿਖਿਆ ਹੋਇਆ ਪੀ ਡਬਲਯੂ ਡਿਪਾਰਟਮੈਂਟ ਨੂੰ ਔਰ ਪੀ ਡਬਲਯੂ ਡਿਪਾਰਟਮੈਂਟ ਤੇ ਇਹਦੇ ਨਾਲ-ਨਾਲ ਸਾਡੇ ਐਸਟੀਐਮ ਸਾਹਿਬ ਸਾਰਿਆਂ ਨੇ ਇੱਕ ਸਾਂਝੀ ਉਹਨਾਂ ਦੀ ਮੀਟਿੰਗ ਅਸੀਂ ਇੱਕ ਦੋ ਵਾਰ ਕਰਾਈ ਹੈ ਤੇ ਉਹਦੇ ਲਈ ਬਦਲਵਾ ਰੂਟ ਜਿਹੜਾ ਉਹ ਅਸੀਂ ਇੱਕ ਸੁਜੈਸਟ ਕਰਕੇ ਸਰਕਾਰ ਨੂੰ ਭੇਜ ਰਹੇ ਹਾਂ ਸਾਨੂੰ ਉਮੀਦ ਹੈ ਕਿ ਉਹ ਜਦੋਂ ਰੂਟ ਨਿਕਲੂਗਾ ਕਿ ਜਿਹੜੀ ਟ੍ਰੈਫਿਕ ਦੀ ਵੱਡੀ ਜਿਹੜੇ ਟ੍ਰੈਫਿਕ ਨਹੀਂ ਕਿਉਂਕਿ ਜੇ ਅਗਰ ਬਿਲਕੁਲ ਹੀ ਅਸੀਂ ਟ੍ਰੈਫਿਕ ਨੂੰ ਡਾਇਵਰਟ ਕਰਤਾ ਤਾਂ ਸਾਡੇ ਜਿਹੜੇ ਦੁਕਾਨਦਾਰ ਨਹੀਂ ਮਰ ਜਾਣਗੇ ਕਿਉਂਕਿ ਦੁਕਾਨਦਾਰੀਆਂ ਵੀ ਚਲਣੀਆਂ ਨੇ ਇਸ ਲਈ ਉਥੇ ਗੱਡੀਆਂ ਕਾਰਾਂ ਤਾਂ ਆਉਂਦੀਆਂ ਜਾਂਦੀਆਂ ਰਹਿਣੀਆਂ ਚਾਹੀਦੀਆਂ ਨੇ ਤਾਂ ਹੀ ਦੁਕਾਨਦਾਰੀ ਜਿੰਦਾ ਰਹੂਗੀ ਪਰ ਜਿਹੜੇ ਟਰੱਕ ਨੇ ਜਾਂ ਜਿਹੜੇ ਹੋਰ ਹੈਵੀ ਵਹੀਕਲ ਨੇ ਉਹਨਾਂ ਦੇ ਲਈ ਉਹ ਵੱਖਰਾ ਰੂਟ ਦਾ ਅ ਪ੍ਰਪਰਟੀ ਵੇਚਣੇ ਅਤੇ ਖਰੀਦਣੇ ਲਈ ਸੰਪਰਕ ਕਰੇ ਫੇਅ ਡੀਲ ਪ੍ਰਾਪਰਟیز